ਸ਼ਰਾਬ ਦੇ ਲਾਲਚ ਵਿੱਚ ਬਜ਼ੁਰਗ ਨੇ ਮਾਰ ਦਿੱਤੀ, ਓਵਰਫਲੋ ਹੋਏ ਛੱਪੜ ਵਿੱਚ ਛਲਾਂਗ, ਹੋਈ ਮੌਤ। ਪਰਿਵਾਰ ਵੱਲੋਂ ਲਾਲਚ ਦੇਣ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ। ਬਿਊਰੋ ਚੀਫ ਦਵਿੰਦਰ ਸਿੰਘ, ਪੱਤਰਕਾਰ ਅਸ਼ੋਕ ਜਰੇਵਾਲ, ਗੁਰਦਾਸਪੁਰ। ਬੀਤੀ ਦੇਰ ਰਾਤ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਮੋਹਲੋਵਾਲੀ ਵਿੱਚ ਇੱਕ 75 ਸਾਲਾ ਬਜ਼ੁਰਗ ਦੇ ਪਿੰਡ ਦੇ ਛੱਪੜ ਵਿੱਚ ਡੁੱਬਣ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਬਜ਼ੁਰਗ ਦੀ ਮ੍ਰਿਤਕ ਦੇਹ ਲੱਭਣ ਲਈ ਐਨਡੀਆਰਐਫ ਟੀਮਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਵੱਲੋਂ ਕਰੀਬ 4 ਘੰਟੇ ਵੱਡੀ ਮੁਸ਼ੱਕਤ ਕਰਨ ਤੋਂ ਬਾਅਦ ਬਜ਼ੁਰਗ ਦੀ ਲਾਸ਼ ਨਾਲ ਛੱਪੜ ਵਿੱਚੋਂ ਬਾਹਰ ਕੱਢਿਆ ਗਿਆ ਤੇ ਉਧਰ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਵੱਲੋਂ ਜਾਂਚ ਆਰੰਭ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਦੀ ਨੂੰਹ ਰਾਜ ਅਤੇ ਭਾਣਜੇ ਸੈਮੂਅਲ ਮਸੀਹ ਨੇ ਦੱਸਿਆ, ਬਜ਼ੁਰਗ।
ਮੇਰਾ ਨਾਮ ਸੈਮੂਅਲ ਮਸੀਹ ਹੈ। ਮੇਰੇ ਮਾਮਾ ਜੀ ਸੀ ਜਿਨ੍ਹਾਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਦੋ ਬੰਦਿਆਂ ਨੇ ਛਾਲ ਮਰਵਾਈ ਛੱਪੜ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਐਨਬੀ ਉਹ ਮਤਲਬ ਟੀਮ ਆਣ ਕੇ ਉਹਨਾਂ ਨੇ ਲਾਸ਼ ਕੱਢੀ ਹੈ। ਤਕਰੀਬਨ 4-5 ਘੰਟੇ ਲਾਸ਼ ਪਾਣੀ ਵਿੱਚ ਹੀ ਰਹੀ ਹੈ। ਇਨਸਾਫ਼ ਮਿਲਣਾ ਚਾਹੀਦਾ ਸਰ।
ਡੈਥ ਜਿਨ੍ਹਾਂ ਦੀ ਡੈਥ ਉਹਨਾਂ ਦਾ ਨਾਮ ਕੀ ਸੀ?
ਅਸੀਂ ਤੇ ਗੁਰਮੇਜ ਸਿੰਘ।
ਸਨ of ਕੀ?
ਦੌਲਤ ਰਾਮ।
ਕਿੰਨੀ ਕੁ ਉਮਰ ਸੀ?
60-62 ਸਾਲ ਸੀਗੀ ਉਮਰ।
ਤੇ ਲਾਲਚ ਕਿਹਨਾਂ ਵੱਲੋਂ ਦਿੱਤਾ ਗਿਆ ਜੀ?
ਲਾਲਚ ਦੋ ਬੰਦੇ ਸੀਗੇ, ਕੀ ਨਾਮ ਉਹਨਾਂ ਦੇ? ਹਿੰਦਰ ਹਿੰਦਰ ਸਿੰਘ ਆ ਤੇ ਇੱਕ ਦਾ ਨਾਮ ਬਿੱਟੂ।
ਮੌਕੇ ਤੇ ਪੁਲਿਸ ਪਹੁੰਚੀ ਹੈ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹਨਾਂ ਨੇ ਐਪਲੀਕੇਸ਼ਨ ਲਿਖ ਲਈ, ਹੁਣ ਵੇਖੋ ਕਾਰਵਾਈ ਕਰਦੇ ਆ, ਜੋ ਵੀ ਕਰਨਗੇ ਉਹਨਾਂ ਦੇ, ਜੋ ਵੀ ਕਰਨਗੇ ਸਹੀ ਕਰਨਗੇ, ਉਹ ਇਨਸਾਫ ਹੀ ਕਰਨਗੇ, ਤੁਹਾਨੂੰ ਪਤਾ ਹੀ ਹੈ।
ਡੈੱਡ ਬਾਡੀ ਮਿਲ ਗਈ ਹੈ?
ਹਾਂਜੀ ਸਰ, ਮਿਲ ਗਈ ਤੁਹਾਡੀ।
ਤੇ ਕੀ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਹਾਂਜੀ, ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਇਨਸਾਫ ਹੀ ਚਾਹੀਦਾ ਸਰ, ਉਹਨਾਂ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਿਆਂ ਛਾਲ ਮਰਵਾਈ ਲਾਲਚ ਦੇ ਕੇ।
ਜੋ ਬਣਦੀ ਕਾਰਵਾਈ ਬਣਨੀ ਚਾਹੀਦੀ ਆ ਉਹਨਾਂ ਤੇ।
ਇਹ ਸਹੁਰਾ ਲੱਗਦਾ ਜੀ ਸਾਡਾ।
ਕੀ ਕਾਰਨਾਮਾ ਉਹਦਾ?
ਮੌਤ ਦਾ ਕਾਰਨ ਵਾ ਵੀ ਕਿਸੇ ਨੇ ਲਾਲਚ ਦੇ ਕੇ, ਹਿੰਦਰ ਨੇ ਤੇ ਬਿੱਟੂ ਨੇ ਇਹਨੂੰ ਲਾਲਚ ਦੇ ਕੇ ਤੇ ਛਾਲ ਮਰਵਾਈ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ।
ਕੱਚ ਛਾਲ ਮਾਰੀ ਹੈ?
ਛੱਪੜ ਵਿੱਚ, ਤੇ ਟੀਮ ਨੇ ਆਣ ਕੇ ਕੱਢਿਆ।
ਕਿੰਨੇ ਕੁ ਚਿਰ ਬਾਅਦ ਜਿਹੜੀ ਡੈੱਡ ਬਾਡੀ ਮਿਲੀ ਹੈ?
ਇਹ 3-4 ਘੰਟੇ ਲੱਗ ਗਏ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਕੀਤੀ ਵੀ ਸਾਰਿਆਂ ਨੇ ਵੇਖਿਆ ਜਾਚਿਆ।
मैं इंस्पेक्टर विपिन कुमार तिवारी, 7th NDRF Bathinda से हूँ।
ते सर, आप मोहलोवाली में पहुंचे हुए, एक बुजुर्ग की डूबने से मौत हुई है, पूरा मामला क्या है?
एक्चुअली हमारी जो टीम है यहाँ पे गुरदासपुर डिस्ट्रिक्ट में डेरा बाबा नानक नगर डेरा बाबा नानक में आई है। हम एक्चुअली आ रखे हैं यहाँ पे, जो अभी फ्लड आया है, फ्लड से रिलेटेड हमारी टीम आ रखी है। लेकिन अभी लगभग 8 बजे के आसपास, 7:30 बजे के आसपास श्री इंद्रजीत जी, जो पटवारी हैं यहाँ पे, उन्होंने मुझे कॉल किया कि मोहलोवाली गांव में एक लोग हैं, एक विक्टिम है जो कि डूब चुके हैं, उनकी बॉडी सर्च करने के लिए आपकी टीम की मदद चाहिए। तो उसके बाद फिर हमारी टीम आई और हमारी टीम ने अभी यहाँ पे विक्टिम
सख्त करनी पड़ी है इनको ढूंढने के लिए।
इनको ढूंढने के लिए जैसे कि आपने देखा कि हमारे जो डीप डाइवर हैं, डीप डाइवर ने काफ़ी मशक्क़त किया है, काफ़ी अच्छा काम किया है, क्योंकि पानी आप देख रहे हो कि पानी बिल्कुल भी मतलब एकदम साफ़ नहीं है, जिससे नीचे देखने में काफ़ी कठिनाई हो रही थी। और सबसे बड़ी चीज़ है कि एग्जैक्ट लोकेशन, जितने लोग हैं उतनी जगह बता रहे हैं, कोई यहाँ बता रहा है, कोई वहाँ बता रहा है। तो ऐसे सिचुएशन में क्या होता है, काफ़ी जगह ढूंढना पड़ता है हमारे। लेकिन जो हमारे पास जो डीप डाइवर है, जो हमारे गोताखोर है, उन्होंने अच्छा काम किया और फाइनली आपने देखा कि बॉडी हमने रिट्रीव किया।
सर, इनका क्या नाम क्या है और इसकी एज कितनी है?
और नाम के बारे में तो जैसा कि मैंने उनके जो घर से आए हैं उनसे पता किया तो उनका नाम गुरमेल सिंह है। लगभग उनकी उम्र जो बता रहे हैं 75 साल के आसपास है।
सर, डूबने का कारण क्या है?
इसके बारे में तो हमें ज़्यादा पता नहीं है और इसके लिए आप पुलिस या फिर सिविल एडमिनिस्ट्रेशन या फिर उनके घर वालों से बात कर सकते हैं।
सर, जो डेड बॉडी है फिर वारसों को सौंप दी आपने?
हाँ, बॉडी हमने सिविल पुलिस को दे दी।
ਸਾਨੂੰ ਨਾ ਕੋਈ ਕਰੀਬ 8, 8:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਮੋਹਲੋਵਾਲੀ ਪਿੰਡ ਛੱਪੜ ਦੇ ਵਿੱਚ ਇੱਕ ਬਜ਼ੁਰਗ ਜਿਹੜੇ ਡੁੱਬ ਗਏ ਨੇ। ਅਸੀਂ ਤੁਰੰਤ, ਮੈਂ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਨੇ ਤੁਰੰਤ ਹੀ ਉਸੇ ਵੇਲੇ ਇਮੀਡੀਏਟਲੀ ਐਨਡੀਆਰਐਫ ਟੀਮ ਜਿਹੜੀ ਉਹ ਪਿੰਡ ਮੋਹਲੋਵਾਲੀ ਭੇਜੀ। ਐਨਡੀਆਰਐਫ ਟੀਮ ਜਿਹੜੀ ਆ, ਉਹਨਾਂ ਨੇ ਆ ਕੇ ਬਜ਼ੁਰਗ ਦੀ ਜਿਹੜੀ ਆ ਡੈੱਡ ਬੋਡੀ ਕੱਢੀ ਹੈ। ਜਿਹੜੇ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਕਰੀਬ ਉਹਨਾਂ ਦੀ ਉਮਰ 60-62 ਸਾਲ, ਗੁਰਮੇਜ ਸਿੰਘ ਉਹਨਾਂ ਦਾ ਨਾਮ ਹੈ ਜੀ। ਉਹਨਾਂ ਦੀ ਡੈੱਡ ਬੋਡੀ ਨੂੰ ਐਨਡੀਆਰਐਫ ਟੀਮ ਨੇ ਬਾਹਰ ਕੱਢ ਲਿਆ। ਅਸੀਂ ਉਹਨਾਂ ਦੇ ਲੜਕੇ ਦੀ ਸਟੇਟਮੈਂਟ ਲਿਖ ਰਹੇ ਹਾਂ। ਸਟੇਟਮੈਂਟ ਮੁਤਾਬਕ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਸਰ, ਮੌਤ ਦਾ ਵੈਸੇ ਕਾਰਨ ਕੀ ਹੈ?
ਮੌਤ ਦਾ ਪ੍ਰਤੱਖ ਕਾਰਨ ਪਾਣੀ 'ਚ ਡੁੱਬਣ ਨਾਲ ਹੋਇਆ।
ਸਰ, ਖਦਸ਼ਾ ਜਤਾਇਆ ਜਾ ਰਿਹਾ ਕਿ ਕੋਈ ਸ਼ਰਾਬ ਵਗੈਰਾ ਦੀ ਕੋਈ ਸ਼ਰਤ ਵਗੈਰਾ ਲਾਈ ਸੀ।
ਉਹ ਇਨਵੈਸਟੀਗੇਸ਼ਨ 'ਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ।
ਸਰ, ਕਿੰਨਿਆਂ ਬੰਦਿਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਅਜੇ ਉਹਨੇ ਸਟੇਟਮੈਂਟ ਲਿਖੀ ਹੈ ਜੀ, ਦੋ ਬੰਦਿਆਂ ਦੇ ਖਿਲਾਫ ਉਹਨਾਂ ਲਿਖਾਈ ਹੈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੋਈ ਅਰੈਸਟ ਵਗੈਰਾ ਹਜੇ ਤੇ ਨਹੀਂ ਹੋਈ?
ਨਹੀਂ, ਕੋਈ।
ਠੀਕ।